ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਅੱਜ ਕੇਂਦਰ ਸਰਕਾਰ ਵਿਰੁੱਧ ਤਹਸੀਲ ਪੱਧਰ ਤੇ ਪੂਰੇ ਦੇਸ਼ ਵਿੱਚ ਮੰਡੀਕਰਨ ਪ੍ਰਾਈਵੇਟ ਕਰਨ ਦੇ ਲਿਆਂਦੇ ਕਨੂੰਨ ਦੇ ਖਲੜੇ ਦੀਆ ਕਾਪੀਆਂ ਸਾੜੀਆਂ ਗਈਆਂ। ਇਸੇ ਤਰ੍ਹਾਂ ਅੰਮ੍ਰਿਤਸਰ ਪੁਤਲੀ ਕਸਰ ਚੌਕ ਵਿੱਚ SKM ਦੇ ਸੱਦੇ ਤੇ ਗੁਰਦੇਵ ਸਿੰਘ ਵਰਪਾਲ ਤੇ ਰਤਨ ਸਿੰਘ ਰੰਧਾਵਾ ਦੀ ਅਗਵਾਈ ਹੇਠ ਸਾੜੀਆਂ ਗਈਆਂ। ਉਹਨਾਂ ਕਿਹਾ ਕਿ ਭਾਰਤ ਸਰਕਾਰ ਦੀਆਂ ਕਿਸਾਨ ਵਿਰੁੱਧ ਨੀਤੀਆਂ ਕਾਮਯਾਬ ਨਹੀਂ ਹੋਣ ਦਿਆਂਗੇ। ਇਸ ਮੌਕੇ ਪਰਮਜੀਤ ਸਿੰਘ ਬੱਲ, ਰਜਵੰਤ ਸਿੰਘ ਵਡਾਲਾ, ਸੁਖਜਿੰਦਰ ਸਿੰਘ ਮਾਹੋ, SKM ਰਾਜਨੀਤਕ ਦਾ ਮੈਂਬਰ ਗੁਰਦੇਵ ਸਿੰਘ ਵਰਪਾਲ, ਰਤਨ ਸਿੰਘ ਰੰਧਾਵਾ, ਮੇਜਰ ਸਿੰਘ, ਜਵਾਹਰ ਸਿੰਘ, ਨਿਰਵੈਲ ਸਿੰਘ ਇਬਨ ਤੇ ਬਚਿੱਤਰ ਸਿੰਘ ਮਾਰ, ਕਿਸਾਨ ਮਜ਼ਦੂਰ ਵੀ ਹਾਜ਼ਰ ਸਨ। ਵਰਪਾਲ, 13 ਜਨਵਰੀ 2025। DDS News channel bureau chief Darshan Kaur Bedadpur ਦੀ ਖਾਸ ਰਿਪੋਰਟ। ਸਤਿ ਸ੍ਰੀ
ਪਾਸ ਕੀਤਾ ਹੋਇਆ ਆਰਡੀਨੈਂਸ ਮੁਰਦਾਬਾਦ। ਪਾਸ ਕੀਤਾ ਹੋਇਆ ਆਰਡੀਨੈਂਸ ਮੁਰਦਾਬਾਦ। ਅਡਾਨੀ ਅੰਬਾਨੀ ਮੁਰਦਾਬਾਦ। ਮੋਦੀ ਸ਼ਾਹ ਜੀ ਮੁਰਦਾਬਾਦ। ਮੋਦੀ ਸ਼ਾਹ ਜੀ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੱਤੇਗਾ ਵੀ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ। ਸੰਯੁਕਤ ਕਿਸਾਨ ਮੋਰਚਾ ਜਿੱਤੇਗਾ ਵੀ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ। ਮੋਦੀ ਹਾਰੇਗਾ ਵੀ ਹਾਰੇਗਾ। ਹਾਰੇਗਾ ਵੀ ਹਾਰੇਗਾ। ਅੱਤਵਾਦ ਤਾਕਤਾਂ ਹਾਰਨਗੀਆਂ ਜੀ, ਹਾਰਨਗੀਆਂ। ਹਾਰਨਗੀਆਂ ਜੀ, ਹਾਰਨਗੀਆਂ। ਮੋਦੀ ਦਾ ਬੁਲਾਇਆ ਹੋਇਆ ਹਿੰਦੂਵਾਦ ਹਾਰੇਗਾ ਜੀ, ਹਾਰੇਗਾ। ਹਾਰੇਗਾ ਜੀ, ਹਾਰੇਗਾ। ਕਮਿਊਨਲ ਤਾਕਤਾਂ ਹਾਰਨਗੀਆਂ ਜੀ, ਹਾਰਨਗੀਆਂ। ਕਿਸਾਨ ਜਿੱਤਣ।
ਮੈਂ SKM ਦਾ ਮੈਂਬਰ ਗੁਰਦੇਵ ਸਿੰਘ ਵਰਪਾਲ। ਅੱਜ ਅਸੀਂ ਜਿਹੜਾ ਸੀਗਾ ਜੋ SKM ਵੱਲੋਂ ਜਿਹੜਾ ਮੋਗੇ ਦੇ ਵਿੱਚ ਰੈਲੀ ਕਰਕੇ ਇੱਕ ਅਸੀਂ ਪ੍ਰੋਗਰਾਮ ਬਣਾਇਆ ਸੀਗਾ, ਜੋ ਖਲੜਾ ਸੈਂਟਰ ਸਰਕਾਰ ਨੇ ਜਿਹੜਾ ਵਾ ਕਿਸਾਨਾਂ ਦੇ ਵਿਰੁੱਧ ਜਿਹੜਾ ਲੈ ਕੇ ਆਏ ਆ, ਕਿਉਂਕਿ ਉਹੀ ਕਾਲੇ ਕਾਨੂੰਨ 20-21 ਵਾਲੇ ਜਿਹੜੇ ਸੀਗੇ, ਉਹਨਾਂ ਨੂੰ ਟੇਢੇ ਢੰਗ ਨਾਲ ਜਿਹੜਾ ਲਾਗੂ ਕਰਨੀ ਚਾਹੁੰਦੀ ਸੀਗੀ ਸਰਕਾਰ। ਤੇ ਉਹ ਅੱਜ ਅਸੀਂ ਜਿਹੜਾ ਵਾ ਉਹਦੇ ਹਰ ਪਿੰਡ ਦੇ ਵਿੱਚ, ਹਰ ਕਸਬੇ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜਾ ਵਾ ਉਹ ਅਸੀਂ ਅੱਜ ਉਹਨਾਂ ਦਾ ਖਲੜੇ ਜਿਹੜੇ ਆ ਸਾੜ ਕੇ ਜਿਹੜਾ ਵਾ ਸਰਕਾਰ ਦਾ ਵਿਰੋਧ ਕਰ ਰਹੇ ਆ, ਕਿਉਂਕਿ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਅੱਜ ਇਹ ਖਲੜੇ ਸਾੜੇ ਗਏ ਨੇ। ਤੇ ਅੱਜ ਇਸੇ ਤਰ੍ਹਾਂ ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਕਸਬਾ ਪੁਤਲੀ ਘਰ, ਉੱਥੇ ਵੀ ਅੱਜ ਅਸੀਂ ਸਾੜ ਰਹੇ ਹਾਂ ਤੇ ਵਿਰੋਧ ਕਰ ਰਹੇ ਹਾਂ, ਕਿਉਂਕਿ ਅਸੀਂ ਜਿਹੜਾ ਵਾ ਇਹ ਕਿਸੇ ਵੀ ਸੂਬੇ ਦੇ ਵਿੱਚ, ਭਾਰਤ ਦੇ ਵਿੱਚ ਜਿਹੜਾ ਵਾ ਲਾਗੂ ਨਹੀਂ ਹੋਣ ਦਿਆਂਗੇ, ਕਿਉਂਕਿ ਅਸੀਂ ਮੰਡੀਕਰਨ ਜਿਹੜਾ ਵਾ ਪ੍ਰਾਈਵੇਟ ਨਹੀਂ ਹੋਣ ਦਿਆਂਗੇ। MSP guarantee ਕਾਨੂੰਨ ਜਿਹੜਾ ਉਹ ਵੀ ਲੈ ਕੇ ਰਵਾਂਗੇ। ਇਸ ਕਰਕੇ ਸਾਡੀ ਅੱਜ ਜੋ ਸੰਯੁਕਤ ਮੋਰਚੇ ਦੀ ਮੀਟਿੰਗ ਵੀ ਚੱਲ ਰਹੀ ਆ, ਉਹ ਤੋਂ ਆਉਣ ਵਾਲਾ ਪ੍ਰੋਗਰਾਮ ਜਿਹੜਾ ਹੋਵੇਗਾ ਇੱਕ 26 ਤਰੀਕ ਨੂੰ ਜਿਹੜਾ ਵਾ ਅਸੀਂ 26 ਜਨਵਰੀ ਨੂੰ ਟਰੈਕਟਰ ਮਾਰਚ ਜਿਹੜਾ ਵਾ ਪੂਰੇ ਭਾਰਤ ਦੇ ਵਿੱਚ ਕਰ ਰਹੇ ਹਾਂ। ਉਸ ਤੋਂ ਆਉਣ ਵਾਲਾ ਜਿਹੜਾ ਪ੍ਰੋਗਰਾਮ ਜਿਹੜਾ ਵਾ ਹੋਰ ਵੱਡੇ ਵੀ ਹੋ ਸਕਦੇ ਆ, ਜੇਕਰ ਮੋਦੀ ਸਰਕਾਰ ਇਹ ਕਾਨੂੰਨ ਜਿਹੜੇ ਆ ਵਾਪਸ ਨਹੀਂ ਲੈਂਦੀ। ਧੰਨਵਾਦ।